ਹੜ੍ਹ ਕਿਸੇ ਵੀ ਸਮੇਂ ਆ ਸਕਦੇ ਹਨ ਅਤੇ ਖਤਰਨਾਕ ਹੁੰਦੇ ਹਨ। ਨੁਕਸਾਨ ਨੂੰ ਘਟਾਉਣ ਅਤੇ ਲੋਕਾਂ ਨੂੰ ਸੁਰੱਖਿਅਤ ਰੱਖਣ ਲਈ ਤਿਆਰ ਰਹਿਣਾ ਮਹੱਤਵਪੂਰਨ ਹੈ। ਤੁਹਾਡੀ ਸਥਾਨਕ ਕੌਂਸਲ ਅਤੇ S E S ਨਾਲ ਗੱਲ ਕਰਕੇ ਪਤਾ ਕਰੋ ਕਿ ਤੁਹਾਡੇ ਸਥਾਨ 'ਤੇ ਕੀ ਹੁੰਦਾ ਹੈ। ਹੈਜ਼ਰਡਸ ਨੀਅਰ ਮੀ ਐਪ ਨੂੰ ਡਾਊਨਲੋਡ ਕਰੋ ਅਤੇ ਅਧਿਕਾਰਤ ਚੇਤਾਵਨੀਆਂ ਅਤੇ ਸਲਾਹ ਪ੍ਰਾਪਤ ਕਰਨ ਲਈ ਆਪਣਾ ਨਿਗਰਾਨੀ ਜ਼ੋਨ ਸੈੱਟ ਕਰੋ। ਮੌਸਮ ਵਿਗਿਆਨ ਬਿਊਰੋ ਦੀ ਵੈੱਬਸਾਈਟ ਹੜ੍ਹ 'ਤੇ ਨਜ਼ਰ ਰੱਖਦੀ ਹੈ ਅਤੇ ਹੜ੍ਹ ਦੀਆਂ ਚੇਤਾਵਨੀਆਂ ਵੀ ਦਿਖਾਉਂਦੀ ਹੈ। ਆਪਣੀ ਥਾਂ 'ਤੇ ਠਹਿਰਨ ਨਾਲੋਂ ਛੱਡ ਕੇ ਜਾਣਾ ਵਧੇਰੇ ਸੁਰੱਖਿਅਤ ਹੁੰਦਾ ਹੈ। ਹੜ੍ਹ ਤੇਜ਼, ਡੂੰਘੇ, ਘਿਰਨਾ ਭਰੇ ਅਤੇ ਖਤਰਨਾਕ ਹੋ ਸਕਦੇ ਹਨ। ਹੋ ਸਕਦਾ ਹੈ ਕਿ ਹੜ੍ਹ ਦੌਰਾਨ ਐਮਰਜੈਂਸੀ ਸੇਵਾਵਾਂ ਤੁਹਾਡੇ ਤੱਕ ਪਹੁੰਚਣ ਦੇ ਯੋਗ ਨਾ ਹੋਣ। ਇੱਕ ਯੋਜਨਾ ਬਣਾਓ। ਇਸ ਬਾਰੇ ਸੋਚੋ ਕਿ ਤੁਹਾਨੂੰ ਕੀ ਚਾਹੀਦਾ ਹੈ ਅਤੇ ਫੈਸਲਾ ਕਰੋ ਕਿ ਤੁਸੀਂ ਕਦੋਂ ਜਾਵੋਗੇ। ਆਪਣੇ ਜਾਨਵਰਾਂ ਨੂੰ ਵੀ ਨਾਲ ਸ਼ਾਮਲ ਕਰੋ। ਅਜਿਹੀ ਜਗ੍ਹਾ 'ਤੇ ਜਾਣ ਦੀ ਯੋਜਨਾ ਬਣਾਓ ਜੋ ਹੜ੍ਹ ਵਾਲੇ ਖੇਤਰ ਤੋਂ ਦੂਰ ਹੋਵੇ, ਜਿਵੇਂ ਕਿ ਪਰਿਵਾਰ ਜਾਂ ਦੋਸਤਾਂ ਨਾਲ। ਆਪਣੀ ਯੋਜਨਾ ਦਾ ਅਭਿਆਸ ਕਰੋ ਅਤੇ ਇਸ ਨੂੰ ਆਪਣੇ ਪਰਿਵਾਰ, ਦੋਸਤਾਂ, ਗੁਆਂਢੀਆਂ ਨਾਲ ਸਾਂਝਾ ਕਰੋ। ਵਧੇਰੇ ਜਾਣਕਾਰੀ ਲਈ New South Wales State Emergency Service ਦੀ Website 'ਤੇ ਜਾਓ। ਜੇਕਰ ਤੁਹਾਨੂੰ ਐਮਰਜੈਂਸੀ ਸੇਵਾਵਾਂ ਤੋਂ ਮਦਦ ਦੀ ਲੋੜ ਹੈ ਤਾਂ New South Wales S E S ਨੂੰ ਇੱਕ ਤਿੰਨ ਦੋ ਪੰਜ ਸਿਫਰ ਸਿਫਰ 'ਤੇ ਫੋਨ ਕਰੋ ਜਾਂ ਜਾਨ ਨੂੰ ਜੋਖਮ ਵਿੱਚ ਪਾਉਣ ਵਾਲੀਆਂ ਸਥਿਤੀਆਂ ਲਈ ਟ੍ਰਿਪਲ ਜ਼ੀਰੋ ਸਿਫਰ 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 'ਤੇ ਫੋਨ ਕਰੋ। ਜੇਕਰ ਤੁਹਾਨੂੰ ਦੋ ਭਾਸ਼ੀਏ ਦੀ ਲੋੜ ਹੈ ਤਾਂ ਇੰਟਰਪ੍ਰੇਟਰ ਕਹੋ ਅਤੇ ਫਿਰ ਪੰਜਾਬੀ ਕਹੋ। ਕੀ ਤੁਸੀਂ ਤਿਆਰ ਹੋ?